ਕਦੇ ਪਿੰਡ 'ਚ ਆਪਾਂ ਆਂਹਦੇ ਪਿੰਡ 'ਚੋਂ ਉਗਰਾਹੀ ਕਰਕੇ ਫਲਾਨੇ ਥਾਂ ਲੰਗਰਾਂ 'ਚ ਭੇਜ ਗਏ, ਕਦੇ ਪਿੰਡ 'ਚ ਸੋਚਿਆ ਵੀ ਫਲਾਨਿਆਂ ਦੀ ਕੁੜੀ ਜਾਂ ਧੀ ਭੈਣ ਵਿਆਹੁਣ ਵਾਲੀ ਹੈ? ਮਗਰੋਂ ਆਪਾਂ ਉਹਨਾਂ ਦੀਆਂ ਇੱਜ਼ਤਾਂ ਤੱਕਦੇ ਹਾਂ ਉਹ ਗਰੀਬਾਂ ਦੀਆਂ, ਤੇ ਕਿੱਥੇ ਉਹ ਜਦੋਂ ਵਿਆਹੁਣ ਦੇ ਲਾਇਕ ਹੋ ਜੇ, ਸਾਰੇ ਇਕੱਠੇ ਹੋ ਕੇ ਉੱਥੇ ਹੀ ਫੇਰੇ ਦੇ ਦਈਏ, ਉਹਨਾਂ ਨੂੰ ਵਿਆਹ ਦਈਏ ਬੱਚੀਆਂ ਨੂੰ। ਕਿੱਡੀ ਵੱਡੀ ਗੱਲ ਆ ਇਹ। ਜੇ ਉਹ ਗਰੀਬਾਂ ਕੋਲੇ ਵਸਤਰ ਹੈ ਨਹੀਂ, ਵਸਤਰ ਦੇ ਦਈਏ, ਬਾਹਰਲੇ ਕੋਈ ਜ਼ਿਆਦਾ ਚੰਗੇ ਹੋ ਗਏ ਆਪਾਂ ਨੂੰ? ਜੇ ਹਰ ਇੱਕ ਪਿੰਡ ਦੇ ਵਿੱਚ ਮਾਇਆਧਾਰੀ ਹਰ ਇੱਕ ਪਿੰਡ ਦੇ ਵਿੱਚ ਹੈ, ਹਰ ਇੱਕ ਪਿੰਡ ਦੇ ਵਿੱਚੋਂ ਉਗਰਾਹੀ ਹੁੰਦੀ ਹੈ, ਸੁਣਨ ਵਾਲੀ ਗੱਲ ਹੈ, ਹਰ ਇੱਕ ਪਿੰਡ ਦੇ ਵਿੱਚੋਂ ਕਣਕ ਇਕੱਠੀ ਹੁੰਦੀ ਹੈ, ਥੋੜ੍ਹੀ ਕਣਕ ਇਕੱਠੀ ਕਰਦੇ, ਕਿੰਨੀਆਂ ਕਿੰਨੀਆਂ ਉਗਰਾਹੀਆਂ ਹੋ ਗਈਆਂ। ਕਦੇ ਉਹ ਉਗਰਾਹੀਆਂ ਵਾਲਿਆਂ ਨੇ ਇਕੱਠਾ ਕਰਕੇ ਤੁਹਾਨੂੰ ਕਦੇ ਕਿਸੇ ਗਰੀਬ ਨੂੰ ਦਾਣਾ ਦਿੱਤਾ ਹੈ? ਕਦੇ ਗਰੀਬ ਨੂੰ ਕਦੇ ਚੋਲਾ ਦਿੱਤਾ ਉਹਨਾਂ ਨੇ? ਓਏ ਮਰ ਜਾਓ, ਨੱਕ ਡੁਬੋ ਕੇ ਭਾਲਦੇ ਰਾਜ ਆ ਅਸੀਂ। ਕਿਹਦੀਆਂ ਮਦਦਾਂ ਕਰੀ ਜਾਂਦੇ ਇਹ ਪਖੰਡੀ ਸਾਧਾਂ ਦੀਆਂ? ਉਹ ਕਿੱਥੇ ਖਾਲਸੇ ਦੇ ਰੂਪ ਦੇ ਵਿੱਚ ਪਹਿਲਾਂ ਫੌਜਾਂ ਜਾਂਦੀਆਂ ਸੀ, ਤੁਸੀਂ ਨਹੀਂ ਮਾਛੜੀਆਂ ਦਿੰਦੇ ਸੀ ਫੌਜਾਂ ਨੂੰ, ਤੁਰੇ ਜਾਂਦੇ ਨੂੰ ਨਹੀਂ ਜਾ ਕੇ ਗੱਫੇ ਦਿੰਦੇ ਸੀ, ਜਿਹਨੂੰ ਖਾਲਸਾ ਕੀ ਆਂਹਦਾ ਸੀ? ਬਾਬਾ ਗਰਜਾ ਸਿੰਘ ਤੇ ਬੋਤਾ ਸਿੰਘ ਨੇ ਕੀ ਕਰਿਆ ਸੀ? ਕੀ ਟੈਕਸ ਲਿਆ ਸੀ? ਉਹ ਟੈਕਸ ਆ ਖਾਲਸੇ ਦਾ ਤੁਹਾਡੇ ਗ੍ਰਸਤੀਆਂ ਤੋਂ। ਇਹ ਟੈਕਸ ਫੌਜਾਂ ਨੂੰ ਦਿਓ, ਤੁਹਾਨੂੰ ਫੇਰ ਪਤਾ ਲੱਗੂ ਵੀ ਫੌਜਾਂ ਕੀ ਕਰਦੀਆਂ। ਜਦੋਂ ਉਹ ਫੌਜਾਂ ਸਾਡੇ ਨਾਲ, ਹੁਣ ਗਰੀਬ ਸਿੰਘ ਇੰਨੇ ਆ ਜਿਹੜਿਆਂ ਕੋਲੇ ਪਾਉਣ ਨੂੰ ਚੋਲੇ ਨਹੀਂ ਤੇ ਊਂ ਤਿਆਰ ਬਰ ਤਿਆਰ ਨੇ ਉਹ। ਅਸੀਂ ਨੱਕ ਡੁਬੋ ਕੇ ਮਰਨ ਵਾਲਾ ਕੰਮ ਕਰੀ ਬੈਠੇ ਆ ਤੇ ਭਾਲਦੇ ਆ ਅਸੀਂ ਰਾਜ। ਰਾਜ ਤੁਹਾਨੂੰ ਆਹ ਮੁੰਨੇ ਬੂਥਣ ਵਾਲੇ ਲੈ ਕੇ ਦੇਣਗੇ ਜਾਂ ਜਿਹੜੇ ਤੁਰਤ ਦਾ।